ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਨਸ਼ਾ ਵਿੱਚ ਕਿਸ ਤਰ੍ਹਾਂ। ਇੱਥੇ ਹੀ ਕਰਦੇ ਬਾਈ।
ਉਹ ਤੁਹਾਨੂੰ ਪਤਾ ਹੀ ਆ ਕੀ ਕਰਨਾ।
ਉਹ ਦੌੜਿਆ ਜਿਹੜਾ।
ਸੋ ਤਸਵੀਰਾਂ ਦੇਖ ਸਕਦੇ ਹੋ।
ਸੋ ਲਾਈਵ ਦੇ ਵਿੱਚ ਜਿਹੜੀਆਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਹੁਣ ਅਸੀਂ ਦਿਖਾ ਰਹੇ ਹਾਂ।
ਚਲੋ ਹੁਣ ਬਣਾ ਲਈ ਬਾਈ, ਜਾਣ ਦੋ ਹੁਣ, ਛੱਡੋ।
ਨਹੀਂ, ਉਹ ਤਾਂ ਠੀਕ ਆ, ਟੀਕਾ ਕਿੱਥੇ ਲਾਇਆ ਮੇਰਾ ਭਰਾ?
ਮੈਂ ਇੱਥੇ ਖੜਾ ਹੀ।
ਲਾਹਣ ਲੱਗੇ ਸੀ, ਲਾਇਆ ਨਹੀਂ।
ਕਿਹੜਾ ਟੀਕਾ ਕਿੱਥੇ ਲਾਉਣ ਲੱਗੇ, ਉਹ ਪੁੱਛਣ ਲੱਗੇ।
ਦੌੜ ਗਿਆ।
ਰੋਜ਼ ਹੀ ਇੱਥੇ ਆ ਕੇ ਬਹਿੰਦੇ ਹੋ?
ਨਹੀਂ ਭਾਈ, ਕਦੀ ਕਦੀ ਆਈਦਾ, ਗੱਡੀ ਚਲਾਈ ਦੀ।
ਤੇ ਕੀ ਲੋੜ ਆ ਟੀਕੇ ਲਾਉਣ ਦੀ?
ਆਹ ਦੇਖੋ, ਬਾਂਹ ਦਾ ਆਪਰੇਸ਼ਨ ਕਰਾਇਆ।
ਆਹੋ, ਤੇ ਟੀਕੇ ਲਾਉਣ ਦੀ ਕੀ ਲੋੜ ਆ ਮੇਰਾ ਭਰਾ?
ਉਹ ਭਾਈ ਛੱਡੋ।
ਕਿੰਨੀ ਉਮਰ ਕਿੰਨੀ ਆ?
ਹੈਗੀ ਭਾਈ 22-23 ਸਾਲ।
ਤੇ ਭਾਜੀ ਫੇਰ ਵੀ ਟੀਕੇ ਯਾਰ।
ਭਾਈ
ਇੰਨੀ ਉਮਰ 'ਚ ਮੇਰਾ ਭਰਾ ਜੇ ਟੀਕੇ ਲਾਏਂਗਾ ਤੇ ਕਿੱਦਾਂ ਸਰੀਰ ਚੱਲੂਗਾ ਤੇਰਾ?
ਭਾਈ ਬਾਹਰ ਚੱਲ ਜੀਦਾ ਗੱਡੀ ਲੈ ਕੇ, ਉਦੋਂ ਨਹੀਂ ਹੁੰਦਾ, ਜਦੋਂ ਇੱਥੇ ਆ ਜੀਦਾ ਫੇਰ ਹੋਣਾ ਪੈਂਦਾ।
ਤੇ ਫੇਰ ਤੂੰ ਇੱਥੇ ਮਤਲਬ ਕਹਿਣ ਦਾ ਭਾਵ ਜਲੰਧਰ ਦੇ ਵਿੱਚ ਨਸ਼ਾ ਜ਼ਿਆਦਾ ਵਾ?
ਇੱਕ ਮਿੰਟ ਭਾਈ।
ਉਹ ਝਾੜ।
ਜਲੰਧਰ ਦੇ ਵਿੱਚ ਮਤਲਬ ਨਸ਼ਾ ਜ਼ਿਆਦਾ ਵਾ, ਤਾਂ ਕਰਕੇ। ਆ ਜਾ ਬਾਹਰ, ਆ ਜਾ ਬਾਹਰ, ਗੱਲ ਕਰਦੇ, ਝਾੜੀਆਂ 'ਚ ਕੀ ਕਰਨਾ ਸਾਡੇ ਨਾਲ ਤੂੰ, ਆ ਜਾ। ਓਏ, ਭਾਈ ਉਹਦਾ ਮਾਈਕ ਨਾ ਲੈ।
ਆਜੋ, ਆਜੋ, ਨਾ ਆਜੋ, ਫੜਦੇ ਨਹੀਂ ਪਿਆ।
ਸੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਜਿਹੜੀ ਥਾਂ ਆ।
ਇਹ ਉਹ ਲੜਕਾ ਹੈ।
ਹਾਂ, ਹੁਣ ਦੱਸ ਭਾਜੀ ਯਾਰ।
ਕੀ ਦੱਸਾਂ ਭਾਈ?
ਮੈਂ ਉਹੀ ਪੁੱਛ ਰਿਹਾ, ਕਿੰਨਾ ਟਾਈਮ ਹੋ ਗਿਆ ਚਿੱਟਾ ਲਾਉਂਦੇ?
ਹੋ ਗਏ ਭਾਈ 6 ਮਹੀਨੇ।
6 ਮਹੀਨੇ ਤੋਂ ਲਗਾਤਾਰ ਚਿੱਟਾ ਲਾਉਂਦਾ ਨੂੰ। ਕੀ ਕਾਰਨ ਆ ਮੇਰਾ ਭਰਾ ਚਿੱਟਾ ਲਾਉਣ ਦਾ?
ਨਹੀਂ ਰਿਹਾ ਜਾਂਦਾ ਭਾਈ, ਦਵਾਈ ਜਦੋਂ ਤੱਕ ਖਾਈ ਦੀ ਉਦੋਂ ਤੱਕ ਠੀਕ ਰਹੀਦਾ, ਜਦੋਂ ਦਵਾਈ ਫੇਰ ਛੁੱਟ ਜਾਂਦੀ। ਸੈਂਟਰ ਕਿੱਥੇ ਸ਼ੇਖੇ ਆ, ਰੋਜ਼ ਕਿੰਨਾ ਕਿਰਾਇਆ ਲਾਣਾ ਭਾਈ, ਇੱਥੋਂ ਇੰਨਾ ਮਾੜਾ ਮੋਟਾ ਘਰੋਂ ਇੱਥੋਂ ਲਾ ਲਈਦਾ।
ਤੇ ਜਿਹੜਾ ਸਮਾਨ ਮੇਰਾ ਭਰਾ ਲਾਉਂਦਾ ਵਾ, ਉਹਦੀ ਜਗ੍ਹਾ ਜੇ ਤੂੰ ਕਿਰਾਇਆ ਲਾ ਲਵੇ ਜ਼ਿਆਦਾ ਵਧੀਆ।
ਭਾਈ ਕਿਰਾਇਆ ਕਿੱਥੋਂ, ਏਦਾਂ ਹੀ ਲਾਈਦਾ। ਕਿਰਾਇਆ ਹੁੰਦਾ ਹੀ ਨਹੀਂ।
ਭਾਜੀ ਜੇ ਕਿਰਾਇਆ ਨਹੀਂ ਹੁੰਦਾ, ਸਮਾਨ ਕਿੱਦਾਂ ਲੱਗ ਜਾਂਦਾ ਫਿਰ?
ਏਦਾਂ ਹੀ ਭਾਈ, ਇੱਥੋਂ ਕਿਤੋਂ ਫੜ ਲਈਦਾ, ਮੁੰਡਿਆਂ ਨੂੰ ਦਵਾ ਦਈਦਾ।
ਕੀ ਦਵਾ ਦਈਦਾ?
ਸਮਾਨ।
ਤੂੰ ਦਵਾਨਾ, ਵੇਚਦਾ ਮਤਲਬ?
ਨਹੀਂ, ਮੈਂ ਇੱਥੋਂ ਭਾਈ, ਆਹ ਦੇਖੋ ਇੰਨਾ ਵਿਕਦਾ ਸ਼ਹਿਰ 'ਚ।
ਤੇ ਦਵਾ ਕਿੱਦਾਂ ਦਿੰਦਾ? ਕੌਣ ਵੇਚਦਾ ਦੱਸ?
ਹੁਣ ਮੈਂ ਅਗਲੇ ਨਾਂ ਲਵਾਂ ਭਾਈ?
ਤੇ ਭਾਜੀ ਫੇਰ ਸਾਨੂੰ ਕਿੱਦਾਂ ਪਤਾ ਲੱਗੂਗਾ ਕੌਣ ਵੇਚਦਾ?
ਭਾਈ ਤੁਹਾਨੂੰ ਸਾਰਾ ਕੁਝ ਪਤਾ।
ਮੈਨੂੰ ਕਿੱਦਾਂ ਪਤਾ ਦੱਸ?
ਇੰਨੇ ਬੰਦੇ ਫੜੇ।
ਹਾਂ, ਮੈਂ ਬੰਦੇ ਫੜੇ ਆ, ਮੈਂ ਕਿਹੜਾ ਕਹਿੰਦਾ, ਤਾਈਓ ਤੈਨੂੰ ਫੜਿਆ।
ਕੀ ਦੱਸਾਂ ਭਾਈ?
ਤੇ ਦੱਸ ਨਾ ਫੇਰ ਕਿੱਥੋਂ ਲਿੱਤਾ?
ਮੈਂ ਨਹੀਂ ਦੱਸਿਆ ਭਾਈ।
ਦੱਸ ਕਿੱਥੋਂ ਲਿੱਤਾ, ਕਿੰਨੇ ਬੰਦੇ ਆ, ਦੱਸ ਮੇਰਾ ਭਰਾ।
ਉਹ ਭਾਈ।
ਚੱਲ ਏਰੀਆ ਦੱਸ ਦੇ ਜਿੱਥੋਂ ਲੈ ਕੇ ਆ।
ਬਸਤੀਆਂ ਚੱਲ ਜਾਓ ਭਾਈ।
ਬਸਤੀਆਂ ਕਿੱਥੇ ਕਰਕੇ ਮੇਰਾ ਭਰਾ?
ਜਿੱਥੇ ਮਰਜ਼ੀ ਚੱਲ ਜਾਓ ਭਾਈ, ਸਾਰੀਆਂ ਬਸਤੀਆਂ ਵੇਚਦੀਆਂ।
ਸਾਰੀ ਬਸਤੀ ਚਿੱਟਾ ਹੀ ਵਿਕਦਾ ਵਾ।
ਭਾਈ ਤੁਸੀਂ ਮੇਰੀ ਖੁੰਦਕ ਪਵਾਉਣੀ ਆ।
ਏਦਾਂ ਖੁੰਦਕ ਪੈ ਜਾਂਦੀ ਹੈ?
ਖੁੰਦਕ ਪੈਂਦੀ ਭਾਈ।
ਸਮਾਨ ਨਹੀਂ ਦਿੰਦੇ?
ਫੇਰ ਕਿੱਥੇ ਭਾਈ, ਕਿੱਥੇ
ਤੇ ਵਧੀਆ ਗੱਲ ਨਹੀਂ ਮੇਰਾ ਭਰਾ ਜਦੋਂ ਸਮਾਨ ਨਾ ਦੇਣ ਦਾ?
ਭਾਈ ਸਮਾਨ ਨਾ ਦੇਣ ਕੋਈ ਨਹੀਂ, ਲੜਾਈ ਤਾਂ ਹੋਊਗੀ, ਵਸੂਲੀ ਨਹੀਂ ਪੈਣੀ, ਦੱਸੋ।
ਕਾਹਦੀ ਵਸੂਲੀ ਯਾਰ, ਦੱਸ।
ਛੱਡੋ ਭਾਈ, ਜਾਣ ਦੋ।
ਉਹ ਨਹੀਂ ਭਰਾ, ਪੈਰੀਂ ਹੱਥ ਲਾਉਣ ਦੀ ਲੋੜ ਨਹੀਂ। ਤੇਰਾ ਕੀ ਨਾਮ ਆ ਭਾਜੀ?
ਮੇਰਾ ਤਾਂ ਭਾਈ ਤੁਹਾਨੂੰ ਪਤਾ ਗੁਰਦੀਪ ਭਾਈ ਜਾਣ।
ਮੈਨੂੰ ਕੀ ਪਤਾ, ਮੇਰੇ ਨਾਲ ਖੇਡਦਾ ਰਿਹਾ, ਤੂੰ ਦੱਸ ਯਾਰ।
ਭਾਈ ਮੈਂ ਮੇਰੀਆਂ ਬਾਹਾਂ ਵੀ ਚੈੱਕ ਕਰ ਲਓ, ਕੋਈ ਚੱਕਰ ਨਹੀਂ।
ਆਹੋ, ਤੇ ਟੀਕੇ ਲਾਉਂਦਾ ਪਤਾ ਲੱਗਦਾ ਪਿਆ ਦੇਖ ਕੇ ਹੀ।
ਨਹੀਂ ਭਾਈ।
ਦਿਖਾ ਬਾਹਾਂ।
ਨਹੀਂ ਹੋ ਸਕਦਾ।
ਬਾਹਾਂ ਤਾਂ ਦਿਖਾ।
ਨਹੀਂ ਹੋ ਸਕਦਾ ਭਾਈ, ਮੇਰੀ ਕੋਈ ਨਹੀਂ।
ਆ ਕਾਹਦੇ ਨਿਸ਼ਾਨ ਆ ਮੇਰਾ ਭਰਾ?
ਨਹੀਂ ਹੋ ਸਕਦਾ ਭਾਈ।
ਨਹੀਂ, ਆ ਕਾਹਦੇ ਨਿਸ਼ਾਨ ਆ?
ਭਾਈ ਨਹੀਂ ਹੈਗਾ, ਮੇਰਾ ਨਹੀਂ ਹੈਗਾ ਕੋਈ ਵੀ ਲਿੰਕ। ਉਹਨਾਂ ਨੇ ਮੈਨੂੰ ਕਿਹਾ ਸੀਗਾ।
ਗੁਰਦੀਪ ਭਾਈ ਤੁਹਾਡਾ
ਮੈਂ ਉੱਦਾਂ ਹੀ ਆਇਆ ਸੀਗਾ ਦੇਖਣ ਉਹਨੂੰ, ਮੇਰਾ ਨਹੀਂ ਹੈਗਾ।
ਪਰ ਕੀ ਲੋੜ ਆ ਭਾਈ, ਤੇਰੀ ਉਮਰ ਦੇਖ ਕਿੰਨੀ ਯਾਰ, ਕਾਹਦੇ ਵਾਸਤੇ ਚਿੱਟੇ ਚੱਕਰ 'ਚ ਪਿਆ ਮੇਰਾ ਭਰਾ ਤੂੰ?
ਕੀ ਲੋੜ ਪਈ ਆ ਮੇਰਾ ਭਰਾ?
ਭਾਈ ਬਣਾ ਤਾਂ ਲਈ ਹੁਣ ਛੱਡੋ ਭਾਈ।
ਮੈਂ ਮੰਨ ਗਿਆ ਮੇਰੇ ਵੀਰ, ਸਹੀ ਦੱਸੀ ਵੈਸੇ ਬਹੁਤ ਹਏ। ਉਮਰ ਕੀ ਆ ਤੇਰੀ?
ਆਪਰੇਸ਼ਨ ਹੋਇਆ ਉਹਦੀ, ਦੇਖੋ ਯਾਰ।
ਭਾਜੀ, ਉਮਰ ਕੀ ਆ ਤੇਰੀ?
ਮੈਂ ਉਹਨੂੰ ਦੇਖਣ ਆਇਆ ਸੀਗਾ, ਉਹਦੀ ਬਾਂਹ ਦੇਖਣ ਆਇਆ ਸੀਗਾ, ਚੈੱਕ ਤਾਂ ਉਹ ਦੇਖੋ।
ਉਹਦੀ ਬਾਂਹ ਦਾ ਆਪਰੇਸ਼ਨ ਹੋਇਆ ਵਾ ਤੇ ਟੀਕੇ ਲਾਉਣ ਡਿਆ।
ਚੈੱਕ ਤਾਂ ਕਰੋ ਭਾਈ।
ਚੈੱਕ, ਮੈਂ ਡਾਕਟਰ ਆ ਯਾਰ, ਮੈਂ ਤਾਂ ਇੰਨਾ ਪੁੱਛਣ ਡਿਆ।
ਮੈਂ ਤਾਂ ਦੌੜਨਾ ਹੀ ਨਹੀਂ ਮੇਰਾ, ਮੈਂ ਤਾਂ ਉਦਾਂ ਹੀ ਤੁਹਾਡੇ ਨਾਲ ਹੀ ਆ ਭਾਈ ਯਾਰ।
ਮੇਰੇ ਨਾਲ ਖੇਡਦਾ ਰਿਹਾ।
ਉਹ ਨਹੀਂ, ਉਹ ਨਹੀਂ ਗੁਰਦੀਪ ਯਾਰ।
ਹਾਂ, ਫੇਰ?
ਨਹੀਂ, ਮੈਂ ਤਾਂ ਤੁਹਾਨੂੰ ਕਹਿੰਦਾ ਭਾਈ।
ਦੱਸੋ।
ਯਾਰ, ਮੈਂ ਤਾਂ ਤੁਹਾਨੂੰ
ਭਾਜੀ, ਗੱਲ ਤਾਂ ਕਰ ਯਾਰ। ਹਾਂਡੀ ਤੇਰੇ ਸਾਰੇ ਨਿਕਲ ਗਏ, ਦੇਖ ਹੌਲੀ ਹੌਲੀ ਕਰਕੇ ਤੈਨੂੰ ਕੱਲੇ ਨੂੰ ਛੱਡ ਗਏ।
ਮੇਰੇ ਹਾਂਡੀ ਹੈ ਹੀ ਨਹੀਂ ਭਾਈ।
ਤੇ ਫਿਰ ਇਹਨਾਂ ਦੇ ਨਾਲ ਕੀ ਕਰਨ ਆਇਆ ਸੀ?
ਰਹਿਣ ਦਿਓ ਯਾਰ।
ਤੇ ਇਹਨਾਂ ਨਾਲ ਕੀ ਕਰਨ ਆਇਆ ਸੀ ਤੂੰ?
ਮੈਂ ਉਹਨੂੰ ਕਹਿਣ ਆਇਆ ਸੀਗਾ, ਆਪਰੇਸ਼ਨ ਉਹਦੀ ਲੱਤ ਦਾ ਹੋਇਆ ਪਿਆ ਸੀਗਾ, ਉਹਨੂੰ ਮੈਂ ਦੇਖਣ ਆਇਆ ਸੀਗਾ।
ਤੂੰ ਤਾਂ ਆਪ ਬੈਠਾ ਹੋਇਆ ਸੀ ਉਹਨਾਂ ਨਾਲ।
ਮੈਂ ਬੈਠਾ ਨਹੀਂ ਸੀਗਾ ਭਾਈ।
ਹਾਂ, ਤੇ ਕੀ ਕਰਦਾ ਸੀ? ਬੀੜੀ ਪੀ ਕੇ ਹਟਿਆ ਨਾ?
ਮੈਂ ਬੀੜੀ ਪੀਂਦਾ ਵਾਂ ਭਾਈ।
ਹਨਾ, ਸਮੈਲ ਆਂਦੀ ਵੀ ਮੈਨੂੰ ਹੁਣ ਤੱਕ।
ਹਾਂਜੀ, ਹਾਂਜੀ, ਬੀੜੀ।
ਕਿੱਥੇ ਟੀਕਾ ਲਾਉਂਦੇ ਵੀ? ਜਗ੍ਹਾ ਦਿਖਾ ਇੱਕ ਵਾਰੀ, ਉੱਥੇ ਟੀਕਾ ਹੀ ਭਰਿਆ ਪਿਆ, ਦਿਖਾ ਕਿੱਥੇ ਆ, ਚੱਲ।
ਉਹ ਮੈਂ ਸਾਰਾ ਕੁਝ
ਦਿਖਾ। ਕਿੱਥੇ ਕਰਕੇ ਦਿਖਾ ਮੇਰਾ ਭਰਾ। ਐਡੀ ਭੈਣ ਝਾੜੀਆਂ ਚੋਂ ਨਿਕਲਦਾ ਮੇਰਾ ਭਰਾ, ਦੱਸ ਕੀ ਲੋੜ ਆ? ਸੋ ਤਸਵੀਰਾਂ ਜਿਹੜੀਆਂ ਵਾ ਤੁਹਾਡੇ ਨਾਲ ਰੂਬਰੂ ਕਰਵਾ ਰਹੇ ਆ ਕਿ ਜਿਹੜੇ ਇੰਜੈਕਸ਼ਨ ਆ ਉਹ ਭਰੇ ਪਏ ਆ।
ਦੌੜੇ ਆ ਦੇਖੋ ਭਾਈ।
ਭਰਿਆ ਪਿਆ ਇੰਜੈਕਸ਼ਨ? ਚੱਕ।
ਦੇਖ ਸਕਦੇ। ਮੈਂ ਚੱਕਦਾ ਹੀ ਨਹੀਂ ਭਾਈ ਯਾਰ ਉਹ।
ਸਿੱਧਾ ਲਾਨਾ ਹੀ ਆ।
ਨਹੀਂ ਭਾਈ, ਉਹ ਨਹੀਂ ਲਾਂਦਾ, ਮੈਂ ਜ਼ੋਰ ਦਿੰਦਾ ਵਾਂ, ਇਹਨਾਂ ਨਾਲ ਸੜ ਦਿੰਦਾ ਵਾਂ।
ਰੂਬਰੂ ਹੱਥ 'ਚ ਫੜ ਕੇ। ਤੇ ਫਿਰ ਇੱਥੇ ਕੀ ਕਰਨ ਆਇਆ ਸੀ?
ਮੈਂ ਉਹਨੂੰ ਉਹਦੀ ਬਾਂਹ ਦਾ ਆਪਰੇਸ਼ਨ ਹੋਇਆ ਪਿਆ ਸੀਗਾ, ਉਹਨੂੰ ਦੇ ਦਿੱਤਾ ਪਿਆ ਸੀਗਾ ਭਾਈ।
ਹੈਂ?
ਕਿਹਦੀ ਬਾਂਹ ਦਾ ਆਪਰੇਸ਼ਨ ਹੋਇਆ ਸੀ?
ਉਹ ਜਿੱਦਾਂ ਹੀ ਉਹ ਆਏ ਨਹੀਂ, ਉਹਨਾਂ ਨੂੰ ਉੱਥੋਂ ਬਾਜ ਮਾਰੀ, ਕਹਿੰਦਾ 2 ਮਿੰਟ ਆ ਗਿਆ ਮੈਂ, ਸਮਾਨ ਲਾ ਕੇ ਆ ਗਿਆ ਕਹਿੰਦਾ।
ਤੇ ਝਾੜੀਆਂ 'ਚ ਦੇਖਣ ਡਿਆ ਸੀ? ਹਾਂ, ਤੇ ਤੂੰ ਵੀ ਨਾਲ ਮੁੜ ਕੇ ਆ ਗਿਆ?
ਨਹੀਂ, ਮੈਂ ਉਹਨੂੰ ਕਿਹਾ, ਮੈਂ ਕਿਹਾ, ਕਹਿੰਦਾ ਬਾਹਰ ਹੀ ਆ ਗਿਆ, ਤੂੰ ਇੱਥੇ ਰੁਕ।
ਹਾਂ, ਪਰ ਤੂੰ ਤਾਂ ਅੰਦਰ ਸੀਗਾ।
ਆਹੋ, ਉਹਨਾਂ ਨੇ ਮੈਨੂੰ ਪਹਿਲਾਂ ਬਾਜ ਮਾਰੀ, ਕਹਿੰਦਾ ਰੁਕ ਜਾ ਉੱਥੇ। ਠੀਕ ਹੈ, ਮੈਂ ਰੁਕ ਗਿਆ।
ਫਿਰ ਤੂੰ ਕਿਹਾ ਨਹੀਂ, ਮੈਂ ਵੀ ਆ ਕੇ ਆ ਟੀਕਾ ਲਾਉਣਾ।
ਹਾਂ, ਨਹੀਂ, ਨਹੀਂ।
ਤੇ ਬਾਹਾਂ ਤੇ ਨਿਸ਼ਾਨ ਕਿੱਦਾਂ ਪੈ ਗਏ ਤੇਰੇ ਟੀਕੇ ਵਾਲੇ?
ਬੀੜੀਆਂ ਦੇ ਨਿਸ਼ਾਨ ਆ, ਜੇ ਮੇਰਾ ਮੈਡੀਕਲ ਕਰਾ ਦਿਓ ਜੇ ਕਹੋਗੇ ਨਾ।
ਆਹ ਨਿਸ਼ਾਨ ਬੀੜੀਆਂ ਵਾਲੇ ਆ?
ਇਹ ਬੀੜੀਆਂ ਦੇ ਨਿਸ਼ਾਨ ਆ ਭਾਈ।
ਅੱਛਾ, ਬੀੜੀਆਂ ਭੈਣ ਚੋ ਹੱਥਾਂ 'ਚ ਵਜਾਉਂਦਾ?
ਟੀਕੇ ਦੇ ਨਿਸ਼ਾਨ ਨਹੀਂ ਹੈਗੇ ਭਾਈ ਮੇਰਾ।
ਨਹੀਂ, ਮੈਂ ਕਿਹਾ ਬੀੜੀਆਂ ਪੀ ਕੇ ਹੱਥਾਂ 'ਚ ਵਜਾਉਂਦਾ।
ਮੇਰਾ ਮੈਡੀਕਲ ਕਰਾ ਦਿਓ ਭਾਈ ਜੀ।
ਯਾਰ, ਮੈਨੂੰ ਕੀ ਲੋੜ ਪਈ ਮੈਡੀਕਲ ਕਰਾਉਣ ਦੀ ਯਾਰ, ਦੱਸ।
ਨਹੀਂ ਯਾਰ ਭਾਈ, ਮੈਂ
ਫਿਰ ਆਪਾਂ ਇੱਥੇ ਝਾੜੀਆਂ 'ਚ ਕੀ ਕਰਨ ਆਉਂਦੇ ਆ?
ਨਹੀਂ, ਮੈਂ ਨਹੀਂ।
ਝਾੜੀਆਂ 'ਚ ਕੌਣ ਜਾਂਦਾ ਪਤਾ?
ਉਹਨਾਂ ਨੇ ਮੈਨੂੰ ਆਵਾਜ਼ ਮਾਰੀ, ਉਹ ਜੋ ਨਸ਼ੇੜੀਏ ਜਾਂਦੇ ਭਾਈ ਯਾਰ।
ਹੋਰ?
ਉਹੀ ਜਿਹੜੇ ਟੀਕੇ ਪਾਈ ਜਾਂਦੇ ਆ।
ਹੋਰ?
ਉਹ ਜਿਹੜਾ ਦੌੜ ਗਿਆ ਉਹ ਸੀਗਾ ਜਿਹੜਾ ਉਹ ਲਾਂਦਾ, ਉਹ ਡਾਕਟਰ ਬਣਿਆ ਹੋਇਆ ਉਹ ਦੌੜ ਗਿਆ, ਉਹਦੇ ਲਾਣ ਆਇਆ ਸੀਗਾ।
ਨਹੀਂ, ਨਹੀਂ, ਮੈਂ ਕਿਹਾ ਝਾੜੀਆਂ 'ਚ ਕੌਣ ਵੜਦਾ, ਮੈਂ ਉਹ ਪੁੱਛਿਆ ਯਾਰ, ਦੱਸ ਤਾਂ ਸਹੀ।
ਯਾਰ ਗੁਰਦੀਪ ਭਾਈ।
ਕੌਣ ਜਾਂਦਾ?
ਦੌੜਨਾ ਮੈਂ, ਮੈਨੂੰ ਜੇ ਹੁੰਦਾ ਮੈਂ ਲਾਂਦਾ।
ਮੈਂ ਦੌੜਨ ਦੀ ਗੱਲ ਹੀ ਨਹੀਂ ਕਰਨ ਡਿਆ ਯਾਰ, ਮੈਂ ਸਿਰਫ ਇਹ ਕਹਿ ਰਿਹਾ ਝਾੜੀਆਂ 'ਚ ਕੌਣ ਵੜਦਾ?
ਜੇ ਮੈਂ ਲਾਂਦਾ ਹੁੰਦਾ ਫੇਰ ਤਾਂ ਮੈਂ ਦੌੜ ਵੀ ਜਾਣਾ
ਮੇਰੀ ਜਾਨ, ਝਾੜੀਆਂ 'ਚ ਕੌਣ ਵੜਦਾ, ਮੈਂ ਤਾਂ ਉਹ ਪੁੱਛਿਆ।
ਝਾੜੀਆਂ ਤੇ ਨਸ਼ੇੜੀਆਂ ਹੀ ਵੜਦੇ।
ਹੋਰ?
ਦੌੜ ਹੀ ਗਏ ਆ, ਹੁਣ ਮੈਂ ਕੀ ਕਰਾਂ ਯਾਰ।
ਫਿਰ ਆਪਾਂ ਕਿਉਂ, ਮੇਰੇ ਭਰਾ ਤੇਰੀ ਉਮਰ ਦੇਖ ਕਿੰਨੀ ਆ, ਕੀ ਲੋੜ ਪਈ ਤੈਨੂੰ ਨਸ਼ਾ ਕਰਨ ਦੀ ਯਾਰ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਯਾਰ ਵੀ ਜਿੱਥੋਂ ਵਿਕਦਾ ਆ ਤੁਸੀਂ ਉਹ ਬੋਲਦੇ ਕਿਉਂ ਨਹੀਂ? ਨਾਮ ਲਓ ਉਹਨਾਂ ਦਾ ਵੀ ਇੱਥੋਂ ਆਹ ਲੋਕੀ ਵੇਚਦੇ ਆ।
ਮੈਨੂੰ ਤਾਂ ਆਵਾਜ਼ ਮਾਰੀ, ਮੈਂ ਤਾਂ ਸਿਰਫ ਇਹੀ ਆ ਕਿ ਉਹਨੇ ਬਾਂਹ ਦਾ ਆਪਰੇਸ਼ਨ ਹੋਇਆ ਸੀ, ਕਹਿੰਦਾ ਦਿਖਾਣਾ। ਮੈਂ ਉਹਨੂੰ ਇੰਨੀ ਵੀ ਗੱਲ ਕਹੀ, ਮੈਂ ਕਿਹਾ ਨਾ ਲਾ ਯਾਰ, ਕੀ ਹੋਇਆ ਪਿਆ ਤੇਰਾ ਹਾਲ? ਜਦੋਂ ਉੱਥੋਂ ਮੈਨੂੰ ਉਹਨੇ ਇੱਥੇ ਕੁ ਦਿਖਾਇਆ, ਮੈਂ ਕਿਹਾ ਕੀ ਹੋਇਆ ਪਿਆ ਉਹਦੇ, ਪਤਾ ਨਹੀਂ ਉਹਦਾ ਲੰਨ ਕਿੱਦਾਂ ਦਾ ਹੋਇਆ ਪਿਆ। ਮੈਂ ਉਹ ਦੇਖਦਾ ਪਿਆ ਸੀ, ਮੈਂ ਉਹ ਕੋਲ ਆ ਕੇ ਦੇਖਣ ਲੱਗਾ, ਸੌਂਹ ਲੱਗੇ ਮੈਨੂੰ ਜਿਹਦੀ ਮਤਲਬ ਮੈਂ ਦੇਖਣ ਲੱਗਾ, ਮੈਂ ਕਿਹਾ ਕੀ ਕਰਦਾ ਪਿਆ ਯਾਰ, ਛੱਡ ਦੇ, ਰਹਿਣ ਦੇ।
ਟੀਕੇ ਕਿੱਥੇ ਲਾਣ ਡਿਆ ਸੀ ਉਹ?
ਨਹੀਂ, ਇੱਥੇ ਹਾਲੇ ਭਰਦੇ ਹੀ ਪਏ ਸੀਗੇ ਜਿੱਦਾਂ।
ਨਹੀਂ, ਲਾਣਾ ਕਿੱਥੇ ਸੀ ਉਹਨੇ ਟੀਕਾ?
ਦੌੜ ਗਿਆ ਸੀਗਾ। ਇਹ ਬਾਹਾਂ, ਉਹ ਜਿਹੜਾ ਉਹ ਬੈਠਾ ਹੋਇਆ, ਜਿਹੜਾ ਦੌੜ ਗਿਆ, ਉਹੀ ਦਿਖਾਂਦਾ ਪਿਆ ਸੀ, ਹਾਲੇ ਬਾਹਾਂ ਨਾੜਾਂ ਕੱਢਦਾ ਪਿਆ ਸੀ ਆਪਣੀਆਂ, ਪਤਾ ਨਹੀਂ।
ਨਹੀਂ, ਹੁਣੇ ਤੂੰ ਕਿਹਾ ਟੀਕਾ ਕਿੱਥੇ ਲਾਣ ਡੇ ਸੀ, ਮੈਂ ਦੇਖਿਆ। ਮੈਂ ਕਿਹਾ ਕੀ ਕਰਨ
ਓਦਾਂ ਹੀ ਕਰਦੇ ਪਏ ਸੀਗਾ, ਹਾਲੇ ਪੈਂਟ ਖੋਲਦਾ ਪਿਆ ਸੀਗਾ।
ਉਹ?
ਹਾਂਜੀ, ਹਾਂਜੀ।
ਤੇ ਪੈਂਟ ਖੋਲ੍ਹ ਕੀ ਕਰਨਾ ਸੀ ਉਹਨੇ?
ਉਹੀ ਟੀਕਾ ਲਾਂਦਾ।
ਕਿਹੜੀ ਸਾਈਡ ਤੇ ਟੀਕਾ ਲਾਂਦੇ ਪੈਂਟ ਲਾਹ ਕੇ?
ਪਤਾ ਨਹੀਂ, ਕੈਟੀ ਕੂਟੀ ਤੇ ਕਹਿੰਦੇ ਲਾਂਦੇ ਆ।
ਹੈਂ?
ਕੈਟੀ ਕੂਟੀ ਤੇ ਕਹਿੰਦੇ ਲਾਂਦੇ।
ਕਿਹੜੀ ਕੈਟੀ ਆ ਗਈ?
ਪਤਾ ਨਹੀਂ, ਇੱਥੇ ਟੱਟਿਆਂ ਥੱਲੇ ਕੋਈ ਕੈਟੀ ਕੂਟੀ ਹੁੰਦੀ ਕਹਿੰਦੇ, ਜਿਨ੍ਹਾਂ ਦੇ ਨਹੀਂ ਲੱਗਦਾ, ਜਿਨ੍ਹਾਂ ਦੇ ਨਾੜਾਂ ਬਲੋਕ ਹੁੰਦੀਆਂ ਨਾ, ਉਹ ਲਾਂਦੇ ਆ।
ਤੈਨੂੰ ਬੜਾ ਪਤਾ।
ਨਹੀਂ, ਉਹ ਲਾਣ ਲੱਗਾ ਸੀ ਨਾ ਭਾਈ ਮੈਨੂੰ, ਮੈਂ ਤਾਂ ਉਹਦੀ ਆਵਾਜ਼ ਮਾਰੀ, ਮੈਂ ਕਿਹਾ, ਕਹਿੰਦਾ ਆਪਰੇਸ਼ਨ ਹੋਇਆ ਪਿਆ, ਦੇਖ ਦਿਖਾਣ ਲੱਗਾ ਮੈਨੂੰ।
ਨਹੀਂ, ਤੂੰ ਉੱਥੇ ਤੂੰ ਕਿਹਾ ਮੈਂ ਲਾਂਦਾ ਨਹੀਂ, ਫੇਰ ਤੂੰ ਥੱਲੇ ਕਾਹਦੇ ਵਾਸਤੇ ਆਇਆ? ਜਾਂ ਉਹਨੇ ਪੈਂਟ ਲਾਹੀ, ਤੂੰ ਤਾਂ ਥੱਲੇ ਆ ਗਿਆ?
ਨਹੀਂ, ਉਹਨੇ ਮੈਨੂੰ ਆਵਾਜ਼ ਦਿਖਾਈ, ਮਾਰ ਕੇ ਦਿਖਾਈ ਮੈਨੂੰ, ਕਹਿੰਦਾ ਆਹ ਦੇਖ ਕੀ ਹੋਇਆ ਪਿਆ ਵਾ, ਮੈਂ ਤਾਂ ਆਹ ਦੇਖਣ ਆਇਆ। ਮੈਂ ਕਿਹਾ ਭਾਈ ਛੱਡੋ, ਕਿਹੜੇ ਕੰਮਾਂ 'ਚ ਪਏ ਹੋਏ ਆ, ਕੀ ਕਰਦਾ ਪਿਆ ਆਪਾਂ ਯਾਰ। ਮੈਂ ਕਿਹਾ ਸੈਂਟਰ ਸੁੰਟਰ ਦਾਖਲ ਹੋਇਆ ਮੇਰਾ ਭਰਾ, ਕਹਿੰਦਾ ਹੋਏ ਨਾ, ਮੈਂ ਏਦਾਂ ਹੀ ਇੱਥੇ ਰਹਿੰਦਾ ਕੋਲ ਹੀ ਮੇਰੇ ਹਿਸਾਬ ਨਾਲ, ਇੱਥੋਂ ਹੀ ਆਂਦਾ, ਲੱਕੀ ਆ, ਉਹਦਾ ਭਰਾ ਹੀ ਆ ਆਪਣਾ, ਬਚਪਨ ਤੋਂ ਰਿਹਾ ਸੀਗਾ ਨਾਲ। ਕਹਿੰਦਾ ਮੈਂ ਛੱਡ ਦੇਣਾ, ਮੈਂ ਚੱਲ ਜਾਣਾ ਵਾ, ਹਸਪੀਟਲ ਦਾਖਲ ਹੋ ਜਾਣਾ ਵਾ ਕਹਿੰਦਾ।
ਚਲੋ ਛੱਡ ਦਿੰਦੇ ਤੇ ਵਧੀਆ, ਪਰ ਹੈਰਾਨਗੀ ਵਾਲੀ ਗੱਲ ਕਿਤੇ ਨਾ ਕਿਤੇ ਇਹ ਵੀ ਹੈ ਕਿ ਦੇਖ ਸਕਦੇ ਹੋ ਕਿ ਲੜਕਾ ਖੁਦ ਕਹਿ ਰਿਹਾ ਕਿ ਕਿਸ ਤਰ੍ਹਾਂ ਜਿਹੜਾ ਆ ਮੇਨ ਪਾਰਟ ਦੇ ਉੱਪਰ ਜਿਹੜਾ ਇਹ ਇੰਜੈਕਸ਼ਨ ਲਾਉਂਦੇ ਹੈਗੇ ਆ। ਤੁਹਾਨੂੰ ਦੱਸ ਦਈਏ ਕਿ ਜਦੋਂ ਕੋਈ ਵਿਅਕਤੀ ਮੇਨ ਪਾਰਟ ਦੇ ਉੱਪਰ, ਜੇ ਗੱਲ ਕਰੀਏ, ਇੱਧਰ ਕਰ ਯਾਰ, ਜੇ ਗੱਲ ਕਰੀਏ ਜਦੋਂ ਕੋਈ ਵਿਅਕਤੀ ਮੇਨ ਪਾਰਟ ਦੇ ਉੱਪਰ ਜਦੋਂ ਇੰਜੈਕਸ਼ਨ ਲਾਉਣ ਲੱਗਦਾ, ਉੱਥੋਂ ਸਾਫ਼ ਪਤਾ ਲੱਗਦਾ ਕਿ ਜਿਹੜਾ ਉਹਦਾ ਸਰੀਰ ਹੈ ਜਿਹੜਾ ਪੂਰਾ ਕੰਡਮ ਹੋ ਚੁੱਕਾ, ਉਸ ਤੋਂ ਬਾਅਦ ਹੀ ਜਿਹੜੇ ਇੰਜੈਕਸ਼ਨ ਇਸ ਤਰ੍ਹਾਂ ਦੀ ਜਗ੍ਹਾ ਦੇ ਉੱਤੇ ਜਿਹੜੇ ਲੱਗਣੇ ਸ਼ੁਰੂ ਹੋ ਜਾਂਦੇ ਆ। ਹੈਰਾਨਗੀ ਵਾਲੀ ਗੱਲ ਹੈ ਕਿ ਪੰਜਾਬ ਦੀ ਜਿਹੜੀ ਜਵਾਨੀ ਆ, ਉਹ ਕਿਤੇ ਨਾ ਕਿਤੇ ਬਿਲਕੁਲ ਖਤਮ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਿਹੜਾ ਯੂਥ ਹੈ ਬਿਲਕੁਲ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਨਸ਼ਾ ਜਿਹੜਾ ਆ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਵੱਧ ਚੁੱਕਾ ਹੈ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰਾਇਆ ਕਿ ਕਿਸ ਤਰ੍ਹਾਂ ਝਾੜੀਆਂ ਦੇ ਅੰਦਰ ਜਾ ਕੇ ਜਿਹੜੇ ਇਹ ਲੋਕੀ ਆ ਜਿਹੜੇ ਖਬਰਾਂ ਕਰਨੀਆਂ ਸ਼ੁਰੂ ਕਰ ਦਿੰਦੇ, ਜੋ ਕਿ ਬਿਲਕੁਲ ਇਸ ਤਰ੍ਹਾਂ ਜਿਹੜੀ ਚੀਜ਼ਾਂ ਇਹਨਾਂ ਨੂੰ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ। ਹੈਰਾਨਗੀ ਵਾਲੀ ਗੱਲ ਆ, ਕਾਹਦੇ ਵਾਸਤੇ ਜਿਹੜੀਆਂ ਇਹ ਚੀਜ਼ਾਂ ਲਗਾਤਾਰ ਜਿਹੜੇ ਲੋਕੀ ਕਰਦੇ ਆ। ਦੇਖ ਸਕਦੇ ਹੋ ਕਿ ਸਕੂਟਰੀ ਦੇ ਉੱਤੇ ਜਿਹੜੇ ਹੋਰ ਵੀ ਜਿਹੜੇ ਯੁਵਕ ਆ ਇਸ ਟਾਈਮ ਇੱਥੋਂ ਨਿਕਲਦੇ ਪਏ ਆ। ਇਹ ਜਿੰਨੇ ਵਿਅਕਤੀ ਆ ਸਾਰੇ ਇਸ ਟਾਈਮ ਇੱਥੇ ਜਿਹੜਾ ਆ ਨਸ਼ਾ ਕਰਨ ਹੀ ਆਉਂਦੇ ਆ। ਹੈਰਾਨਗੀ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਦਾ ਕਹਿਣਾ ਜ਼ਰੂਰ ਇਹ ਹੁੰਦਾ ਹੈ ਕਿ ਨਸ਼ਾ ਜਿਹੜਾ ਆ ਅਸੀਂ ਬਿਲਕੁਲ ਖਤਮ ਕਰ ਦਿੱਤਾ ਹੈ, ਪਰ ਨਸ਼ਾ ਅਕਸਰ ਕਿੰਨਾ ਕੁ ਖਤਮ ਹੋਇਆ, ਤੁਸੀਂ ਦੇਖ ਹੀ ਸਕਦੇ ਹੋ ਕਿ ਜਿਹੜਾ ਯੂਥ ਹੈ ਕਿਸ ਤਰ੍ਹਾਂ ਝਾੜੀਆਂ ਦੇ ਵਿੱਚੋਂ ਨਿਕਲਦਾ ਹੋਇਆ ਬਾਹਰ ਆਉਂਦਾ ਹੈ। ਸੋ ਇਸ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਉੱਥੇ ਦੇਖਣ ਵਾਲੀ ਗੱਲ ਇਹ ਵੀ ਹੈ, ਜਿਹੜਾ ਪ੍ਰਸ਼ਾਸਨ ਹੈ ਕਿੰਨੀ ਜਲਦੀ ਇਸ ਤਰ੍ਹਾਂ ਦੇ ਵਿਅਕਤੀਆਂ ਦੇ ਉੱਤੇ ਕਾਰਵਾਈ ਕਰਦਾ ਹੈ ਤੇ ਜਿਹੜੇ ਵੇਚਣ ਵਾਲੇ ਆ, ਜਿਹੜੇ ਸਮਾਨ ਜਿਹੜੇ ਚਿੱਟਾ ਵੇਚਦੇ ਆ, ਉਹਨਾਂ ਦੇ ਉੱਤੇ ਪ੍ਰਸ਼ਾਸਨ ਕਿੰਨੀ ਜਲਦੀ ਜਿਹੜੀ ਹੈ ਕਾਰਵਾਈ ਕਰਦਾ ਹੈ। ਕੈਮਰਾਮੈਨ ਗੌਰਵ ਦੇ ਨਾਲ ਮੈਂ ਰਿਪੋਰਟਰ Gurdeep Singh, ਯੁਵਾ ਸਵੇਰਾ ਟੀਵੀ, ਜਲੰਧਰ।